ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅੱਜ ਬਣਾਉਣੇ ਆ ਜੀ ਆਪਾਂ ਪਕੌੜੇ, ਤੇ ਇਹ ਪਕੌੜੇ ਕਿਸ ਖੁਸ਼ੀ ਵਿੱਚ ਬਣਾਉਣੇ ਆ ਤੁਹਾਨੂੰ ਦੱਸਦੇ ਆ ਜੀ। ਅੱਜ ਆਉਣਾ ਜੀ ਆਪਣੀ ਦਰਾਣੀ ਦੀ ਭੈਣ ਨੇ ਆਸਟ੍ਰੇਲੀਆ ਤੋਂ, ਤੇ ਜੋ ਕਿ ਸਾਡੇ ਕੋਲ ਹੀ ਰਹਿੰਦੇ ਨੇ ਆਸਟ੍ਰੇਲੀਆ, ਤੇ ਅਸੀਂ ਇੱਕੋ ਸਿਟੀ ਵਿੱਚ ਰਹਿੰਦੇ ਆ। ਇਸ ਕਰਕੇ ਸਾਡਾ ਬਹੁਤ ਜ਼ਿਆਦਾ ਪਿਆਰ ਬਣਿਆ ਹੋਇਆ ਹੈ, ਤੇ ਇੱਥੇ ਮੇਰੀ ਦਰਾਣੀਆਂ ਜਠਾਣੀਆਂ ਨਾਲ ਵੀ ਆਪਣਾ ਪਿਆਰ ਹੈ। ਤੇ ਇਸ ਕਰਕੇ ਨਾ ਮਤਲਬ ਆਪਾਂ ਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਦਰਾਣੀ ਦੀ ਭੈਣ ਆ ਰਹੀ ਹੈ। ਉਹ ਬਹੁਤ ਜ਼ਿਆਦਾ ਪਿਆਰ ਕਰਦੀ ਆ, ਬਹੁਤ ਜ਼ਿਆਦਾ ਰਿਸਪੈਕਟ ਕਰਦੀ ਆ ਘਰ ਗਿਆਂ ਦੀ। ਇਸ ਕਰਕੇ ਆਪਾਂ ਨੇ ਵੀ ਉਹਨਾਂ ਨੂੰ ਉਨੀ ਰਿਸਪੈਕਟ ਦੇਣੀ ਆ, ਉਨਾ ਹੀ ਪਿਆਰ ਦੇਣਾ ਜਿੰਨਾ ਉਹ ਆਪਾਂ ਨੂੰ ਉੱਥੇ ਗਿਆਂ ਨੂੰ ਕਰਦੇ ਆ ਆਸਟ੍ਰੇਲੀਆ। ਇਸ ਕਰਕੇ ਆਪਾਂ ਉਹਨਾਂ ਲਈ ਬਣਾਉਣੇ ਆ ਜੀ ਪਾਲਕ ਵਾਲੇ, ਗੋਭੀ ਵਾਲੇ, ਪਨੀਰ ਵਾਲੇ ਤੇ ਪਕੌੜੇ। ਇਸ ਕਰਕੇ ਤੁਸੀਂ ਦੇਖੋ ਜੀ ਅਸੀਂ ਕਿੱਦਾਂ ਕਿੱਦਾਂ ਬਣਾਉਣੇ ਆ ਪਕੌੜੇ, ਤੇ ਮਿਲਦੇ ਆ ਜੀ ਉਹਨਾਂ ਨੂੰ, ਉਹਨਾਂ ਨਾਲ ਆਪਾਂ ਤੇ ਮਿਲਾਉਂਦੇ ਆ ਜੀ। ਉਹ ਤਾਂ ਉਹਨਾਂ ਨੇ ਲੇਟ ਹੀ ਜਾਣਾ ਮੈਨੂੰ ਪਤਾ, ਕਿਉਂਕਿ ਉਹ ਚੰਡੀਗੜ੍ਹ ਗਏ ਹੋਏ ਨੇ। ਇਸ ਕਰਕੇ ਉੱਥੋਂ ਆਉਂਦਿਆਂ ਨੂੰ ਉਹਨਾਂ ਨੂੰ ਮਤਲਬ ਲੇਟ ਹੀ ਹੋ ਜਾਣਾ ਮੈਨੂੰ ਪਤਾ, ਕਿਉਂਕਿ ਅਸੀਂ ਵੀ ਇੱਦਾਂ ਹੀ ਕਰਦੇ ਹਾਂ, ਜਦੋਂ ਕਿਸੇ ਦੇ ਜਾਣਾ ਹੁੰਦਾ ਲੇਟ ਹੀ ਜਾਂਦੇ ਹੁੰਦੇ ਹਾਂ ਆਪਣੇ ਕੰਮ ਕਰਕੇ। ਤੁਹਾਨੂੰ ਪਤਾ ਹੀ ਹੈ ਜਦੋਂ ਬਾਹਰੋਂ ਆਈਦਾ ਤਾਂ ਸੌ ਪਾਸੇ ਇੱਧਰ ਉੱਧਰ ਜਾਣਾ ਪੈਂਦਾ। ਤੇ ਚਲੋ ਜੀ ਮਿਲਦੇ ਹਾਂ ਜੀ। ਲਓ ਜੀ ਆਪਾਂ ਤੋੜਦੇ ਹਾਂ ਹੁਣ ਪਾਲਕ। ਤੇ ਦੇਖੋ ਜੀ ਅਮਰੂਦ ਕਿੱਡੇ ਕਿੱਡੇ ਲੱਗੇ ਹੋਏ ਆ ਸਾਡੇ, ਦੇਖੋ ਬਹੁਤ ਸੋਹਣੇ ਅਮਰੂਦ ਆ ਇਹ। ਤੇ ਦੇਖੋ ਜੀ ਕਿੱਡਾ ਵੱਡਾ, ਸਾਰੇ ਫਰੂਟ ਵਾਲੇ ਬੂਟੇ ਲੱਗੇ ਹੋਏ ਆ, ਚੀਕੂ ਵਗੈਰਾ, ਅਮਰੂਦ, ਕਿੰਨੂ, ਸੰਤਰਾ, ਹਰ ਤਰ੍ਹਾਂ ਦਾ ਬੂਟਾ ਆਪਾਂ ਲਾਇਆ ਜੀ। ਛੋਟੇ ਆ, ਚਲੋ ਹੌਲੀ ਹੌਲੀ ਹੋ ਜਾਣਗੇ ਖਾਣ ਜੋਗੇ, ਕੋਈ ਭੈਣ ਭਾਈ ਤਾਂ ਖਾਊਗਾ ਹੀ। ਦੇਖੋ ਜੀ ਬਲੂੰਗੜਾ ਕਿਵੇਂ ਬੈਠਾ ਧੁੱਪ 'ਚ, ਠੰਡ ਲੱਗਦੀ ਹੋਣੀ ਹੈ ਇਹਨੂੰ, ਧੁੱਪ 'ਚ ਬੈਠਾ। ਲਓ ਜੀ ਅੱਜ ਆਪਾਂ ਬਣਾ ਰਹੇ ਹਾਂ ਪਨੀਰ ਵਾਲੇ, ਆਲੂ ਵਾਲੇ, ਗੋਭੀ ਵਾਲੇ ਤੇ ਪਾਲਕ ਵਾਲੇ ਤੇ ਪਿਆਜ਼ ਵਾਲੇ ਪਰ ਪਕੌੜੇ। ਤੇ ਦਿਖਾਉਂਦੇ ਆ ਜੀ ਤੁਹਾਨੂੰ ਬਣਾ ਕੇ ਪਕੌੜੇ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਿਆ ਤੇ ਧੋ ਲਿਆ, ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਅਗਲਾ ਪ੍ਰੋਸੈਸ। ਕੜਾਹੀ 'ਚ ਪਾ ਲਓ ਜੀ, ਕੜਾਹੀ 'ਚ ਪਾ ਲਿਆ ਆਪਾਂ ਨੇ ਤੇਲ, ਤੇ ਹੁਣ ਇਹ ਤੇਲ ਗਰਮ ਹੋਊਗਾ ਫਿਰ ਬਣਾਉਂਦੇ ਆ ਜੀ।
ਗੋਭੀ ਵਾਲੇ ਪਕੌੜੇ।
ਪਹਿਲਾਂ ਕੱਚੇ ਕੱਢ ਲੈਣੇ ਆ।
ਹਮ ਪਹਿਲਾਂ ਕੱਚੇ ਕੱਢਾਂਗੇ, ਫਿਰ ਬਾਅਦ ਵਿੱਚ ਚਾਹੇ ਫਰਾਇਰ ਚ ਕਰ ਲਈਏ।
ਇਹਨੂੰ ਇਹਨੂੰ ਕੱਟ ਕੱਟ ਕੇ ਹੀ ਫਿਰ ਕੱਢਾਂਗੇ।
ਪਹਿਲਾਂ ਪਕਾ ਕੇ, ਪਹਿਲਾਂ ਪਕਾ ਕੇ ਕੱਟ ਕੇ ਫਿਰ ਫਿਰ ਤਲ ਕੇ ਫਿਰ ਫਰਾਇਰ ਚ ਕਰ ਲਾਂਗੇ ਜਦ ਆਉਣਗੇ ਰਿਸ਼ਤੇਦਾਰ।
ਫੇਰ ਦੁਬਾਰਾ ਤਲਾਂਗੇ। ਚੁੱਲ੍ਹੇ ਤੇ ਵਧੀਆ ਸੇਕ ਪੈਂਦਾ ਨਾ ਤੇਲ ਨੂੰ।
ਹਾਂ, ਚੁੱਲ੍ਹੇ ਤੇ।
ਗੈਸ ਤੇ ਤਾਂ ਫਿਰ ਜਦ ਪਾ ਦਿੰਦੇ ਆ, ਫਿਰ ਠੰਡਾ ਹੋ ਜਾਂਦਾ ਜਦੀ।
ਹਾਂ, ਚੁੱਲ੍ਹੇ ਤੇ ਵਧੀਆ ਲੱਗਦੇ ਆ, ਉਹ ਵੀ ਖੁੱਲੀ ਜਗ੍ਹਾ। ਲਓ ਜੀ, ਆਪਾਂ ਇਦਾਂ ਕੱਟ ਕੱਢ ਲੈਣੇ ਆ ਹੁਣ, ਫਿਰ ਇਹਨਾਂ ਨੂੰ ਕੱਟ ਕੇ ਫਿਰ ਦੁਬਾਰਾ ਫਿਰ ਫਰਾਈ ਕਰਾਂਗੇ। ਇਹ ਹੁਣ ਵੱਡੇ ਪੀਸ ਕੱਢ ਲਏ, ਫਿਰ ਇਹਨਾਂ ਨੂੰ ਕੱਟ ਕੇ ਫਿਰ ਦੁਬਾਰਾ ਬਣਾਵਾਂਗੇ, ਫਿਰ ਐਨ ਤੁਹਾਨੂੰ ਫਿਰ ਬਾਅਦ ਵਿੱਚ ਫਿਰ ਦਿਖਾਉਂਦੇ ਆ ਫਿਰ। ਬਸ। ਦੇਖੋ ਜੀ, ਹੁਣ ਸੈਂਟਰ ਦੇ ਵਿੱਚੋਂ ਕਟਿੰਗ ਹੋ ਰਹੀ ਹੈ ਪਕੌੜਿਆਂ ਦੀ। ਲਓ ਜੀ, ਆਪਾਂ ਹੁਣ ਕਰਦੇ ਹਾਂ ਜੀ ਕਟਿੰਗ ਗੋਭੀ ਦੇ ਪਕੌੜਿਆਂ ਦੀ। ਚਾਹੇ ਇੱਦਾਂ ਕਰ ਲਓ, ਕੈਂਚੀ ਨਾਲ ਵੀ ਹੋ ਜਾਂਦੀ ਹੈ ਇਹ, ਤੇ ਨਹੀਂ ਤਾਂ ਫਿਰ ਆਪਾਂ ਚਾਕੂ ਨਾਲ ਵੀ ਇਹਦੇ ਉੱਪਰ ਰੱਖ ਕੇ ਚਾਕੂ ਨਾਲ ਕਰ ਦਿੰਦੇ ਹਾਂ।
ਲਓ ਜੀ, ਹੁਣ ਆਪਾਂ ਸਾਰੇ ਕਟਿੰਗ ਕਰ ਲਏ, ਫਿਰ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਫਿਰ ਥੋੜੇ ਰੜੇ ਰੜੇ ਜੇ ਚੁਰਚਰੇ ਜਿਹੇ ਹੋ ਜਾਣਗੇ ਤੇ ਬੜੇ ਸਵਾਦ ਲੱਗਣਗੇ। ਲਓ ਜੀ, ਆ ਬਣਾਉਣੇ ਆਪਾਂ ਪਨੀਰ ਵਾਲੇ। ਹੁਣ ਪਨੀਰ ਆਪਾਂ ਨੇ ਕੱਟ ਲਿਆ ਤੇ ਇਹਦੇ ਉੱਪਰ ਮਸਾਲੇ ਲਗਾਤੇ। ਬਸ ਹੁਣ ਇਹਦੇ ਉੱਪਰ ਬੇਸਣ ਪਾ ਕੇ ਫਿਰ ਇਹਨੂੰ ਫਰਾਈ ਕਰ ਦੇਣਾ ਜੀ। ਦੇਖੋ ਜੀ ਪਨੀਰ। ਲਓ ਜੀ, ਬਣ ਰਹੇ ਆ ਪਨੀਰ ਵਾਲੇ ਪਕੌੜੇ ਤੇ ਹਾਫ ਫਰਾਈ ਕਰ ਲਏ ਆ, ਕਰ ਰਹੇ ਆ। ਹਾਫ ਫਰਾਈ ਤੋਂ ਬਾਅਦ ਫਿਰ ਫੁੱਲ ਫਰਾਈ ਕਰ ਦੇਣੇ ਆ। ਦੇਖੋ ਜੀ ਆਪਣੇ ਪਕੌੜੇ, ਤੇ ਇੱਧਰ ਦੇਖੋ ਜੀ ਪਨੀਰ ਵਾਲੇ ਬਣ ਰਹੇ ਨੇ ਚੁੱਲ੍ਹੇ ਦੇ ਉੱਪਰ।
ਤੇ ਥੋੜੇ ਜਿਹੇ ਡਿਫਰੈਂਟ ਬਣਾਏ ਨੇ।
ਡਿਫਰੈਂਟ, ਹਾਂ ਡਿਫਰੈਂਟ ਨੇ।
ਜਿਵੇਂ ਜਦੋਂ ਘਰ ਮਿਲਦੇ ਨਾ, ਉਸ ਤਰ੍ਹਾਂ ਨਹੀਂ ਹੈਗੇ।
ਹਾਂ, ਇਹ ਡਿਫਰੈਂਟ ਬਣਾਏ ਨੇ
ਦੂਜੇ ਨੇ, ਬਿਨਾਂ ਮਸਾਲੇ ਤੋਂ।
ਬਿਨਾਂ ਮਸਾਲੇ ਤੋਂ, ਹੋਮਮੇਡ। ਬਾਹਲੇ ਮਸਾਲੇ ਨਹੀਂ ਪਾਏ ਆਪਾਂ ਨੇ। ਲਓ ਜੀ, ਹੁਣ ਆਪਾਂ ਬਣਾ ਰਹੇ ਹਾਂ ਜੀ ਪਾਲਕ ਵਾਲੇ ਪਕੌੜੇ।
ਹੂੰ ਹੂੰ ਹੂੰ
ਤੇ ਪਾ ਦੋ।
ਬਸ।
ਤੇ
ਪਾਲਕ, ਆਲੂ,
ਪਾਲਕ, ਆਲੂ, ਪਿਆਜ਼, ਗੋਭੀ ਵਾਲੇ ਤੇ ਪਨੀਰ ਵਾਲੇ ਹੁਣ ਆਪਾਂ ਬਣਾ ਕੇ ਰੱਖਦੇ ਆ। ਤੇ ਹੁਣ ਆਪਾਂ ਬਣਾਉਣੇ ਆ ਜੀ ਇਹ। ਵਾਹਿਗੁਰੂ ਸਤਨਾਮ। ਅੱਗ ਤੇਜ਼ ਹੋ ਗਈ ਜ਼ਿਆਦਾ, ਅੱਗ ਤੇਜ਼ ਆ।
ਝੂਠ ਮੈਂ ਪਾਉਣਾ ਇਹਨੂੰ।
ਤੁਸੀਂ ਪਾਉਂਗੇ
ਹੂੰ।
ਨਾ? ਕੱਢ ਦੇਣ ਦੋ ਮੈਨੂੰ ਫਿਰ। ਇਹ ਵੀ ਹਾਫ ਫਰਾਈ ਕਰਨੇ ਆ।
ਠੀਕ ਹੈ।
ਰੜੇ ਕੱਢ ਲੈ ਸਾਰੇ ਰਾੜੀ ਕਹਿੰਦੀ ਉਹ ਰਾੜੀ।
ਲਓ ਜੀ, ਆਪਾਂ ਹਾਫ ਫਰਾਈ ਵੀ ਕੱਢ ਰਹੇ ਹਾਂ ਆਲੂ ਪਿਆਜ਼ ਪਾਲਕ ਵਾਲੇ ਪਕੌੜੇ।
ਇਹਨਾਂ ਕੁਝ ਖੜਾ ਕਰਨਾ ਚਾਹੀਦਾ ਹਵਾ। ਅੱਗ ਠੀਕ ਹੈ, ਬੱਤਾ ਨਹੀਂ ਆਉਣ ਲੱਗੀ।
ਠੀਕ ਹੈ।
ਲਓ ਜੀ, ਹੁਣ ਹਾਫ ਫਰਾਈ ਕਰਨੇ ਆ, ਕਟਿੰਗ ਹੋਣ ਲੱਗ ਗਈ ਇਹਨਾਂ ਦੀ। ਤੇ ਇੱਧਰ half full fry, sorry, full fry ਹੋਣ ਲੱਗ ਗਏ। ਆ ਕਰਤੇ, ਇੱਧਰ ਰੱਖਤੇ। ਆ ਦੇਖੋ ਜੀ, ਆਓ ਜੀ, ਖਾ ਲਓ ਜੀ ਸਾਰੇ ਜਣੇ।
ਲਓ ਜੀ, ਪਾਲਕ ਵਾਲੇ ਫੁੱਲ ਫਰਾਈ ਹੋ ਗਏ ਆ ਤੇ ਹੁਣ ਆਪਾਂ ਕਰਦੇ ਹਾਂ ਜੀ ਗੋਭੀ ਵਾਲੇ ਫੁੱਲ ਫਰਾਈ। ਪਹਿਲਾਂ ਹਾਫ ਫਰਾਈ ਕਰਕੇ ਰੱਖੇ ਹੋਏ ਆ ਇਹ। ਲਓ ਜੀ, ਸਾਰਾ ਕੁਝ ਰੈਡੀ ਹੋ ਗਿਆ ਤੇ ਹੁਣ ਰਿਸ਼ਤੇਦਾਰਾਂ ਦੀ ਵੇਟ ਆ, ਕਦੋਂ ਆਉਣਗੇ ਤੇ ਆਪਣਾ ਖਾ ਲੈਣਗੇ ਜਦੋਂ ਵੀ ਆਏ। ਦੇਖੋ ਭਾਈ, ਸਾਡੇ ਪ੍ਰਾਹੁਣਿਆਂ ਦਾ ਕਿਹੜਾ ਟਾਈਮ। ਹਾਏ ਸਫਰ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਵਧਾਈਆਂ ਤੁਹਾਨੂੰ ਲੈਂਟਰ ਦੀਆਂ।
ਹਾਂਜੀ, ਤੁਹਾਨੂੰ ਬਹੁਤ ਬਹੁਤ। ਇਹ ਮੇਰੀ ਧੀ ਰਾਣੀ ਵੀ ਆ ਗਈ ਹੈ। ਸਤਿ ਸ਼੍ਰੀ ਅਕਾਲ। ਆ ਸ਼ੁਕਰ ਮੇਰੀ ਭੈਣ ਆਈ ਹੈ, ਸ਼ੁਕਰ ਸ਼ੁਕਰ ਅੱਜ ਆਈ। ਹੋਰ ਗੁਰਚਰਨ ਕਿਵੇਂ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
You gotta do it again.
ਅੱਛਾ ਮਨਪ੍ਰੀਤ,
ਪਤਾ ਨਹੀਂ ਲੱਗਿਆ।
ਆ ਲੈ ਫੜ ਇੱਧਰ।
ਇਹਦਾ ਪਤਾ ਵੀ ਨਹੀਂ ਲੱਗਦਾ।
ਆ ਲੈ।
ਹਨੇਰਾ ਹੋ ਗਿਆ ਨਾ।
ਬਸ ਬੱਚੇ ਨਾ ਕਰ, ਹਨੇਰਾ ਤਾਂ ਇਹਨਾਂ ਦਾ।
ਰਾਤ ਨੂੰ ਪਿਓ ਤੁਹਾਡਾ ਕਹਿੰਦਾ ਕਹਿੰਦਾ ਉਹਨਾਂ ਨੂੰ ਵੀ ਰਾਤ ਨੂੰ ਤੁਸੀਂ ਤੰਗ ਕਰਦੇ।
ਨਹੀਂ ਲੈ, ਅਸੀਂ ਤਾਂ
ਮੈਂ ਕਿਹਾ ਅਗਲਾ ਨਾਂ ਸੁਣ ਕੇ ਆਸਟ੍ਰੇਲੀਆ ਦਾ ਟਾਈਮ ਸਮਝ ਲੈ।
ਅਸੀਂ ਕਹਿੰਦੇ ਐਵੇਂ ਤੇ ਇੰਨਾ ਹੀ ਇੱਥੇ ਆ ਜਾਓ।
ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮਨਵੀਰ, ਇੱਥੇ ਬੈਠੋ। ਹੋਰ ਕਿੱਦਾਂ ਕਿੱਦਾਂ ਫਿਰ?
ਕੀ ਖਾਣਾ?
ਜਿਹੜਾ ਕੁਛ ਖਵਾ ਦੋਗੇ।
ਆ ਜਾ।
ਜਾਂ ਪਾਣੀ ਲਿਆਵਾਂ ਸਾਗਨ?
ਆ ਜਾਓ, ਖਾਓ ਕੀ ਖਾਣਾ?
ਪਾਣੀ ਲਿਆਓ ਪਹਿਲਾਂ। ਬਹੁਤ ਕਿੰਨੋ ਕੁਛ ਮੈਂ ਕਿਹਾ ਤਾਂ ਸੀ।
ਪਾਣੀ ਪੀਣਾ ਹੈ?
ਹਾਂ, ਪਾਣੀ ਦੇ ਦੇ ਲੈ ਗਲਾਸ ਦਿਓ।
ਲਾਓ ਉੱਪਰੋਂ ਗਲਾਸ ਲਿਆਓ ਕਿੱਥੇ ਨੇ
ਕਿੱਥੇ ਪਏ ਨੇ?
ਅੱਜ ਛੱਬੀ ਜਨਵਰੀ।
ਸਾਡੇ ਦੀ। ਕਿੰਨੀ ਖੁਸ਼ੀ ਹੁੰਦੀ ਹੈ ਨਾ ਜਦੋਂ ਕੋਈ ਆਪਣੇ ਆਉਂਦੇ ਆ, ਕਿੰਨੀ ਖੁਸ਼ੀ ਹੁੰਦੀ ਹੈ। ਮੇਰੀ ਧੀ ਰਾਣੀ ਚੱਲੀ।
ਠੀਕ ਹੈ ਜੀ।
ਉਹਨਾਂ ਕੋਲੇ ਵੱਡਾ ਬੱਚਾ।
ਹਾਂ, ਇਹਨਾਂ ਕੋਲ ਵੱਡਾ ਬੱਚਾ।
ਉਹੀ ਵੀ ਜ ਕੀ ਨਹੀਂ ਤੂੰ ਜਾਣਦਾ ਉਹਨੂੰ?
ਹਾਂ, ਬਸ
ਹੈਗੀਆਂ ਨੇ ਇਹਨਾਂ ਦੀ।
ਆ ਦੇਖ, ਜਾਣਦੇ ਵੀਰ ਜੀ ਨੂੰ? ਆ ਦੇਖ ਆਸਟ੍ਰੇਲੀਆ ਪਛਾਣ।
ਪਛਾਣਦੇ ਆ ਫਿਰ?
ਆ ਦੇਖ, ਆ ਦੇਖ, ਪਛਾਣ।
ਇੱਧਰ ਦੇਖ, ਪਛਾਣ। ਤੇਰੇ ਕੋਲ ਘਰ ਗਏ ਸੀ।
ਤੇਰੇ ਨਾਲ ਖੇਡਣ ਖੇਡਦਾ ਸੀ ਉੱਥੇ, ਫੁੱਟਬਾਲ ਖੇਡਿਆ ਸੀ।
ਫੁੱਟਬਾਲ ਖੇਡਿਆ ਸੀ। ਜਾਣਦਾ ਨਹੀਂ, ਭੁੱਲ ਗਿਆ।
ਜਦ ਤੇਰੇ ਸੱਟ ਵੱਜੀ ਸੀ, ਗਿਰ ਗਿਆ ਸੀ।
ਗਿਰ ਗਏ ਤੁਸੀਂ?
ਉਹ ਹਾਂ।
ਹੈਂ, ਯਾਦ ਹੈ?
ਉਹ ਹਾਂ, ਉਹ ਹਾਂ।
ਇਹ ਵੀਰ ਜੀ ਸੀ।
ਇਹ ਤਾਂ ਇਹ ਤਾਂ ਗੋਰਾ ਹੈ ਅੰਗਰੇਜ਼।
ਉਹ ਅੰਕਲ।
ਕਹਿੰਦਾ ਮੇਰੀ ਮੰਮੀ ਦੀ ਭੈਣ।
ਕਹਿੰਦਾ।
ਇਹ ਆ ਪਿੱਛੇ ਕਰ ਦੇ, ਨਹੀਂ ਤਾਂ ਸੌਸ ਨਾ ਲੱਗੇ ਹੁਣ ਉਹਨੂੰ। ਹਾਂ, ਚੱਲ ਇਸ ਤਰ੍ਹਾਂ ਘੁਮਾ ਲਓ, ਠੀਕ ਹੈ। ਇੱਥੇ ਚੱਕ ਕੇ ਪਾਣੀ ਹੈਗਾ, ਹਾਂਜੀ।
ਦੇ।
ਮੈਂ ਲਿਆਉਣੀ ਆ।
ਇਹਨੇ ਬਾਂਹ ਬਾਂਹ ਪਿੱਛੇ ਕਰ ਲਓ, ਬਾਂਹ।
ਤੇਰੇ ਦਿਲ ਲੱਗ ਗਿਆ ਇੱਥੇ? ਪਹਿਲਾਂ ਦੱਸ ਮਨਵੀਰ, ਦਿਲ ਲੱਗ ਗਿਆ ਆ ਕੇ? ਨਹੀਂ ਲੱਗਿਆ?
ਇਹ ਤਾਂ ਆਸਟ੍ਰੇਲੀਆ ਦਾ ਹੀ ਹੈ ਬਸ, ਆਸਟ੍ਰੇਲੀਆ।
ਤੂੰ ਆਸਟ੍ਰੇਲੀਆ ਨੇ ਬਣ ਗਿਆ ਹੈ।
ਹਮ ਇਹ ਤਾਂ ਆਸਟ੍ਰੇਲੀਆ ਦੇ।
ਆਸਟ੍ਰੇਲੀਆ, ਆਸਟ੍ਰੇਲੀਆ ਕਹਿੰਦਾ ਬੈਸਟ, ਇਹ ਇੰਡੀਆ ਗੁੱਡ ਤਾਂ ਹੈਗਾ ਪਰ ਬੈਸਟ ਬੈਸਟ
ਮੈਂ ਲਿਆਉਣੀ ਆ ਪੁੱਤ।
ਬੈਸਟ ਨਹੀਂ, ਇੰਡੀਆ ਬੈਸਟ, ਹਾਂ,
ਆਸਟ੍ਰੇਲੀਆ।
ਹੂੰ
ਆਸਟ੍ਰੇਲੀਆ ਬੈਸਟ ਆ। ਆ ਤਾਂ ਆਉਣਾ ਸੀ ਤੁਸੀਂ ਕਿਹਨਾਂ ਆਈਏ।
ਉਹਨੂੰ ਕਹਿੰਦੀ ਬਸ ਇਹ ਥੋੜੀ ਜਿਹੀ ਬਣਾਉਣੀ ਆ, ਬਸ ਅਸੀਂ ਦੋ
ਇਹ ਤੋੜ ਹੀ ਦੇਣੀ।
ਦੋ ਕੁ ਸਾਲ ਵਿੱਚ ਰੋਡ ਦੇ।
ਕਿਉਂਕਿ ਹੁਣ ਪਤਾ ਤਾਂ ਹੈਗਾ ਵੀ ਢਾਉਣਾ ਹੈ ਨਾ।
ਹਾਂਜੀ, ਹਾਂ।
ਹਾਂ, ਫਿਰ ਹੁਣ ਜੇ ਇਹਦੇ ਵਿੱਚ ਫਿਰ ਕਹਿ
ਮਿਸਤਰੀ ਕਹਿੰਦਾ ਮਿਸਤਰੀ ਕਹਿੰਦਾ ਚਾਚੀ ਕਹਿੰਦੀ ਬਣਾਉਣੀ ਬਣਾਉਂਦੇ ਤੇ ਬਣਾ ਤਾਂ ਲੈਣ ਦੇ, ਤੋੜਨ ਦੀ ਬਾਅਦ ਚ ਦੇਖਾਂਗੇ।
ਮੁੰਡਾ ਵਿਆਹ ਲਈਏ।
ਜੇ ਹੁਣ ਆਪਾਂ ਸਕੀਮ ਲਾਵਾਂਗੇ ਸੁਖਵਿੰਦਰ ਤਾਂ ਹੀ ਹੈ ਹਨਾ, ਜਦ ਤੱਕ ਹੈ ਨਾ, ਤਾਂ ਹੀ ਤੁਹਾਡੇ ਵਰਗੇ ਪੈਸੇ ਪ- ਪਤਾ ਲੱਗੂਗਾ ਵੀ ਹੈ ਨਾ।
ਹਾਂਜੀ,
ਆ ਇਹਦਾ ਡਰੈਸਿੰਗ ਰੂਮ ਬਣ ਜਾਊਗਾ ਅੰਦਰ ਨੂੰ।
ਪੈਸੇ ਤਾਂ ਕੁਛ ਨਹੀਂ।
ਉਧਰੋਂ ਕਮਰੇ ਦੇ ਨਾਲ ਅਟੈਚ ਕਰ ਦੇਣਾ ਇਹਨੂੰ ਇਹਨੂੰ ਬੰਦ ਕਰ।
ਇਹਦੇ ਨਾਲ ਨਾ ਆ ਵਾਸ਼ਰੂਮ ਵੀ ਇਹਦੇ ਵਿੱਚ ਹੀ। ਇਹ ਪਹਿਲਾਂ ਕਹਿੰਦੇ ਸੀਗੇ ਵੀ ਬਾਹਰ ਨੂੰ ਕੱਢ ਲੈਂਦੇ ਆ, ਪਰ ਹੁਣ ਇਹ ਆਪਾਂ ਅੰਦਰ ਨੂੰ ਰੱਖ ਲੈਣਾ ਤੇ ਇੱਥੇ ਬਣ ਜਾਣੇ ਆ ਜਿਹੜੇ ਬਾਹਰਲੇ ਵਾਸ਼ਰੂਮ ਹੋਣਗੇ, ਉਹ ਜਿੱਥੇ ਆਪਣੇ ਕੂਲਰ ਪਿਆ ਉੱਥੇ ਬਣਾ ਲੈਣੇ ਆ।
ਹਾਂਜੀ, ਇਹ ਇੱਥੇ ਬਣ ਜਾਣਗੇ।
ਚੱਲ ਹੋ ਗਈ, ਸਭ ਕੁਛ ਹੋ ਗਿਆ, ਟਾਈਮ ਦੀ ਗੱਲ ਆ ਵੀ।
ਹੂੰ ਬਹੁਤ ਵਧੀਆ ਲੱਗਿਆ ਬਲਜਿੰਦਰ ਤੁਸੀਂ ਆਏ ਹੈ ਨਾ ਮੈਨੂੰ ਮੈਂ ਤਾਂ
ਸਾਨੂੰ ਬਹੁਤ ਵਧੀਆ ਲੱਗਿਆ। Thank you ਜੀ, ਸੌਰੀ ਫॉर ਵੇਟਿੰਗ, ਇੰਨੀ ਵੇਟ ਕਰਵਾਈ ਤੁਹਾਨੂੰ।
ਤਾਂ ਹੀ ਕਹਿੰਦੀ ਬਸ ਆਹ ਸਾਡੇ ਗਾਹ ਪਿਆ ਹੋਇਆ, ਬਸ ਇੰਨਾ ਇਗਨੋਰ ਕਰਿਓ ਹੁਣ ਤੁਸੀਂ ਵੀ।
ਇਹ ਤਾਂ ਹੁਣ ਚੱਲਦਾ ਹੀ।
ਮੈਂ ਤਾਂ ਉਹਦੇ
ਅਸੀਂ ਦੇਸੀ ਹੋਈ ਆ, ਦੇਸੀ ਜੱਟ ਆ।
ਇਹ ਤਾਂ ਕੋਈ ਗੱਲ ਨਹੀਂ।
ਕਿਉਂ ਵੀ ਅਸੀਂ ਦੇਸੀ
ਐ ਤਾਂ ਹੈਗੇ ਆਪਾਂ ਦੇਸੀ ਜੱਟ ਹੀ ਆ, ਚੱਲ ਵੀ।
ਵਾਲਾ ਨਹੀਂ ਸੀ ਉਹਦੇ ਨੂੰ ਬਲੀਵ ਕਰਦੇ ਅਸੀਂ ਤਾਂ ਸਿੰਪਲ ਸੋਬਰ ਹੀ ਬਸ।
ਮੈਨੂੰ ਤਾਂ ਐਵੇਂ ਗੁਰਚਰਨ ਆਵੇ ਤਾਂ ਐ ਮੈਂ ਕਿਹਾ ਕਿਤੇ ਹੋਰ ਹੀ ਨਕਲੀਆਂ ਆ ਜਾਣ ਹਨਾ। ਮੈਂ
ਇਹ ਨਹੀਂ, ਅਸੀਂ ਅਸੀਂ ਇਹ ਸਾਡੇ ਨਾਲ ਹੀ ਆਏ ਤੇ ਸਾਡੇ ਪੱਕੇ ਪੱਕੇ ਬਾਡੀਗਾਰਡ ਅਸੀਂ ਦੋਨੇ ਨਾਲ ਲਿਆਂਦੇ ਆ ਉਹਦੇ, ਕਿਉਂ ਵੀ?
ਕੋਈ ਨਹੀਂ ਕਹਿ ਸਕਦਾ ਵੀ ਮਨਪ੍ਰੀਤ ਦੇ ਵੀ ਗੁਰਚਰਨ ਭਰਾ ਨਹੀਂ ਹੋਣੇ ਹਨਾ।
ਨਹੀਂ, ਤੀਸਰਾ ਵੀ ਮੇਰੇ ਪਾਪਾ ਨੂੰ ਧੀਰਾ ਕਹਿੰਦਾ ਕਹਿੰਦਾ ਵੀ ਤੂੰ ਸਾਰੇ ਭਰਾ ਹੀ ਲੱਭੇ ਆ ਇੱਕੋ ਜਿਹੇ ਪਤਲੇ ਪਤਲੇ ਹਨਾ। ਉਹ ਕਹਿੰਦਾ ਬਸ ਹੈ ਤਾਂ ਨਹੀਂ ਪਤਾ ਲੱਗਦੇ ਤਿੰਨੇ ਜਾਣੇ।
ਹਾਂ ਦੂਜੇ ਉਹ ਨੀ ਮਿਲ ਅੱਛਾ ਹਾਂ।
ਪ੍ਰੇਮ ਦੇ ਵਿਆਹ ਨੂੰ ਜਦੋਂ ਮੇਰਾ ਜੀਜਾ ਤੀਜਾ ਵੀ ਛੋਟਾ ਤੇ ਫਿਰ ਸੀਪੇ ਦਾ ਪ੍ਰਾਹੁਣਾ ਮਿਲ ਗਿਆ ਹਨਾ, ਕਹਿੰਦਾ ਤੁਸੀਂ ਪ੍ਰਾਹੁਣੇ ਬੜੇ ਸੋਹਣੇ ਲੱਭੇ ਆ ਸਾਰੇ ਹੀ ਹਨਾ। ਪਾਪਾ ਜੀ ਕਹਿੰਦੇ ਅਸੀਂ ਇੱਕੋ ਹੀ ਕੰਮ ਤਾਂ ਕੀਤਾ, ਸਾਊ ਤੇ ਸੋਹਣੇ ਪ੍ਰਾਹੁਣੇ ਲੱਭੇ ਆ ਅਸੀਂ, ਇੰਨਾ ਹਿਸਾਬ ਆ। ਨਹੀਂ ਬਈ ਹਨਾ, ਹੱਸਦੇ ਰਹੀਏ, ਮਜ਼ਾਕ ਹਨਾ, ਫੈਮਲੀਆਂ ਵਧੀਆ ਹੀ ਰਹਿਣ ਹਾਂ, ਕੁਛ ਨਹੀਂ ਉਹ ਹੈ, ਕੁਛ ਨਹੀਂ ਇੱਥੇ ਭੈਣ ਜੀ ਕੀ ਆ, ਇੱਥੇ ਰਹਿ ਜਾਣਾ ਸਾਰਾ ਕੁਛ ਹਨਾ।
ਹੱਸਦੇ ਰਹੀਏ ਹਨਾ। ਚਲੋ ਪਿਆਰ ਬਣਿਆ ਰਹੇ ਆਪਣਾ ਹੈ ਨਾ ਸਾਰਿਆਂ ਦਾ। ਹੂੰ, ਇਹ ਤਾਂ ਹੈ। ਕੋਈ ਗਲਤੀ ਗੁਲਤੀ ਮਾਫ ਕਰ ਦਿਓ ਹੈ ਨਾ।
ਨਾ ਕੋਈ ਗਲਤੀ ਅਸੀਂ ਤਾਂ
ਨਾ ਕੋਈ ਗਲਤੀ ਨਹੀਂ।
ਸੇਵਾ
ਸਾਡੀ ਆ ਜਿਹੜੀ ਅਸੀਂ ਸਵੇਰ ਦੇ ਵੇਟ
ਹਾਂ
ਸੇਵਾ ਸੂਵਾ ਇੰਨੀ ਹੋਈ
ਕਰਾਈ ਆ।
ਹਾਂਜੀ ਜੀ, ਸਵੇਰ ਤੁਸੀਂ ਵੇਟ ਕੀਤੀ ਸਾਡੀ।
ਨਹੀਂ। ਨਹੀਂ, ਸੇਵਾ
ਹਾਂ,
Thank you, thank you ਤੁਹਾਡਾ ਬਹੁਤ ਬਹੁਤ।
ਸੂਵਾ ਇੰਨੀ ਹੋਈ ਨਹੀਂ। ਮੈਂ ਤਾਂ ਸੁਖਵਿੰਦਰ ਨੂੰ ਕਿਹਾ ਸੀ, ਮੈਂ ਚਲ ਰੋਟੀ ਰੋਟੀ ਬਣਾਵਾਂਗੇ ਹਨਾ ਵੀ।
ਹੂੰ ਨਹੀਂ, ਰੋਟੀ ਤਾਂ ਹੁਣ ਮੈਨੂੰ ਸਮਝ ਨਹੀਂ ਬਣੀ ਪਈ, ਅਸੀਂ ਰਾਤ ਨਹੀਂ ਖਾਧੀ, ਹੁਣ ਸਾਡੇ ਕਿਚਨ ਭਰਿਆ ਪਿਆ
ਹੂੰ।
ਹਾਂ, ਅੱਜ ਫੇਰ।
ਸਾਰਾ ਕੁਛ, ਸਾਡੇ ਫਰਿੱਜਾਂ ਤਾਂ ਅੰਦਰ ਹੋ ਗਏ, ਸਬਜ਼ੀਆਂ ਸਾਡੀਆਂ ਸਾਰੀਆਂ ਬਚ ਬਚ ਕੇ ਭਰੀਆਂ ਪਈਆਂ।
ਉਹ ਫਿਰ ਐਂ ਜਦ ਬਾਹਰ ਚੱਲ ਜਾਂਦੇ ਆਪਾਂ, ਕੁਛ ਨਾ ਕੁਛ ਉੱਥੇ ਖਾ ਹੀ ਹੋ ਜਾਂਦਾ ਹਨਾ।
ਹਾਂ, ਹੁਣ ਜੇ ਕੱਲ ਵੀ ਕੱਲ ਉਹਨੇ ਕੁਛ ਖਾ ਲਿਆ ਹਨਾ, ਕੱਲ ਵੀ ਮੈਂ ਕਹਿ ਗਈ ਹਨਾ ਸਾਲ ਨੂੰ ਗਾਜਰਾਂ ਮਟਰ ਬਣਾਈ ਆ ਬਣਾਈ, ਉਹਨੇ ਬੜੇ ਨੇ ਬਣਾ ਕੇ ਰੱਖਿਆ, ਗੁਰਚਰਨ ਨੇ ਰੋਟੀ ਨਹੀਂ ਖਾਧੀ।
ਕੱਲ ਵੀ ਥੋੜਾ ਟਾਈਮ ਹਨੇਰਾ ਹੋ ਗਿਆ ਸੀ ਆਉਂਦੇ ਨੂੰ ਅੱਜ ਵੀ।
ਮੈਂ ਕਹਿੰਦੀ ਨਾ ਅੱਜ ਮੈਂ ਫੇਰ ਕਹੀ, ਮੈਂ ਕਿਹਾ ਹਾਂ ਬਣਾ ਲਈ, ਅੱਜ ਹੁਣ ਫੇਰ ਨਹੀਂ ਖਾਣੀ, ਹੁਣ ਜਾਵੇ ਨਹੀਂ।
ਹੂੰ।
ਉਹਨੇ ਉਹਨੇ ਕਹਿ ਕੇ ਗਈ ਮਨਵੀਰ ਲਈ ਖੀਰ ਬਣਾ ਕੇ ਰੱਖੀ, ਉਹਨੇ ਖੀਰ ਬਣਾ ਕੇ ਰੱਖੀ ਉਹਨੇ।
ਚੱਲ ਕੋਈ ਨਾ, ਤਾਂ ਸਵੇਰੇ ਖਾ, ਹੋਰ ਇੰਨੀ ਮਗ ਵਾਲਾ ਕੰਮ ਹੋ ਜੂ, ਸਵੇਰੇ ਠੰਡੀ ਵਧੀਆ ਲੱਗਦੀ ਆ ਹਨਾ।
ਆਹੋ, ਇਹੋ ਜੀ ਤਾਂ ਮੇਰੇ ਨਾਲ ਵੀ।
ਹਾਂ, ਚੱਲ ਕੋਈ।
ਮੈਂ ਕਿਹਾ ਚੱਲ ਚੱਲ ਠੀਕ ਹੈ, ਓਕੇ ਬਾਏ ਬਾਏ
ਹਾਂ ਹਾਂ,
ਚਲੋ ਠੀਕ ਹੈ ਭੈਣ ਜੀ, ਓਕੇ ਜੀ।
ਹਨਾ। ਹੂੰ,
ਹਾਂਜੀ ਠੀਕ ਹੈ ਜੀ, ਬਹੁਤ ਵਧੀਆ ਲੱਗਿਆ। ਫੇਰ ਆ ਜਿਆ ਕਰਿਓ ਹੁਣ ਤੁਸੀਂ
ਹਾਂਜੀ ਹਾਂਜੀ,
ਹਾਂਜੀ।
ਹੈਨਾ, ਆਪਾਂ ਜੇ ਇੱਥੇ ਹੀ ਆ, ਗੇੜਾ
ਕੋਈ ਗੱਲ ਨਹੀਂ, ਜ਼ਰੂਰ।
ਅੱਛਾ ਵੀਰੇ, ਸਤਿ ਸ਼੍ਰੀ ਅਕਾਲ।
ਜ਼ਰੂਰ ਮਾਰ ਕੇ ਜਾਇਆ ਕਰੋ ਜਦੋਂ ਆਉਂਦੇ ਹੁੰਦੇ ਹੋ ਹੈਨਾ।
ਹਾਂਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਹਾਂ, ਤਾਂ ਹੀ ਕਹਿੰਦੀ ਆ ਵੀ ਜ਼ਰੂਰ ਆਇਆ ਕਰੋ। ਠੀਕ ਹੈ ਗੁਰਚਰਨ।
ਮੇਰਾ ਕਿਹੜਾ ਗੇੜਾ ਛੇਤੀ ਵੱਜਦਾ ਹੁਣ, ਪ੍ਰਵੀਰ ਕਰਕੇ ਗੇੜਾ ਵੱਜਣ ਲੱਗ ਗਿਆ, ਨਹੀਂ ਤਾਂ ਮੈਂ ਵੀ।
ਸਹੀ ਗੱਲ ਆ।
ਹਾਂ, ਚੱਲ ਕੋਈ ਨਾ।
ਉਹ ਉਹ ਪ੍ਰਵੀਰ ਨੂੰ ਐਂ ਹੁੰਦਾ ਮਾਸੀ ਨਾਲ ਹੀ ਜਾਵੇ, ਪਿਆਰ ਦੇ ਬੱਚੇ ਆ ਭੈਣ ਜੀ, ਕਿਹੜਾ ਦੱਸਾਂ, ਇਹ ਜਾਣ ਦਿੰਦੀ ਉਹਨਾਂ ਤੇ ਉਹ ਕਰਦੇ ਉਹ ਜੋ ਜੰਮੇ ਇਹਨਾਂ ਦੇ ਹੱਥਾਂ 'ਚ ਪਲੇ ਵੇ ਹਨਾ, ਸਾਨੂੰ ਬਹੁਤ ਸੁੱਖ ਸਹਾਰਾ ਬਹੁਤ ਆ ਇਹਦਾ।
ਨਾਲ ਹੀ ਹਾਂ। ਹਾਂ, ਉਹੀ ਤਾਂ ਹੈ। ਹੂੰ, ਉਹ ਵੀ ਤਾਂ ਕਰਦੇ ਆ। ਹੂੰ। ਉਹ ਸਾਰੇ ਜਣੇ ਵਿੱਚੇ ਹੀ ਵੜ ਕੇ ਬਹਿ ਗਏ ਹੈ।
ਮੇ- ਮੇਰੇ ਬੈਠਣ ਨੂੰ ਜਗ੍ਹਾ ਹੈਗੀ ਆ
ਇਹ ਚਾਰੇ ਪਿੱਛੇ ਆ, ਵਿੱਚੇ ਚਾਰੇ ਵਿੱਚੇ,
ਹਾਂ।
ਬੈਠ ਪਿੱਛੇ ਨਹੀਂ, ਅੱਗੇ ਮੂਹਰੇ ਹੋ, ਮੈਂ ਪਿੱਛੇ ਬੈਠ ਜਾਨੀ ਆ।
ਮਨ ਵੀ ਪਿੱਛੇ ਹੋ ਜਾਊਗਾ।
ਨਹੀਂ ਨਹੀਂ, ਮੈਂ ਬੈਠ ਜਾਣੀ ਦੀਦੀ।
ਦੋ ਮਿੰਟ ਦਾ ਤਾਂ ਰਸਤਾ ਹੈ।
ਹਾਏ, ਮੈਨੂੰ ਪਾਸੇ ਕਰ ਲਾ ਵੀ ਲੱਤਾਂ ਗਾਇਸ ਹੁਣ ਗਾਇਸ।
ਮੜਾਓ ਮੈਨੂੰ। ਚਲੋ। ਮੇਰੇ ਨਾਲ ਬਹਿਣਾ ਸੀ ਮਾਸੀ।
ਇਹਦਾ ਛੋਟਾ ਜਿਹਾ ਹੈਗਾ, ਇਹਨੇ ਕਿੱਥੇ ਬੈਠਣਾ?
ਮਨਪ੍ਰੀਤ, ਫਿਰ ਕਿਸ ਦਿਨ ਦਿਨ ਨੂੰ ਗੇੜਾ ਮਾਰ ਜੀ
ਮੇਰੇ ਨਾਲ ਬਹਿਣਾ ਸੀ ਮਾਸੀ। ਮੇਰੇ
ਕੋਈ ਨਹੀਂ।
ਹੈਨਾ।
ਨਾਲ ਬਹਿ ਜਾਂਦੇ।
ਹਾਂ ਹਾਂ ਜੀ।
Let's go guys. ਸਤਿ ਸ਼੍ਰੀ ਅਕਾਲ ਬੁਲਾਉਣੇ ਭੁੱਲ ਗਈ ਮੈਂ ਤਾਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਨਹੀਂ ਵੀਰ ਜੀ, ਸਤਿ ਸ਼੍ਰੀ ਅਕਾਲ ਬੁਲਾਉਣਾ ਭੁੱਲ ਗਈ।
ਹੈ।
ਵੀਰ ਜੀ, ਸਤਿ ਸ਼੍ਰੀ ਅਕਾਲ ਬੁਲਾਉਣਾ ਭੁੱਲ ਗਈ, ਦੋਨੋਂ ਬੁਲਾ ਲੈਣੇ।
ਕੋਈ ਨਾ, ਵੀਰ ਜੀ ਕਿੱਥੇ ਨੇ?
ਆ ਇੱਥੇ ਵੀਰ ਜੀ ਆ ਗਏ।
ਹਾਂਜੀ ਹਾਂਜੀ।
ਹਾਂ, ਬਲਜਿੰਦਰ ਕਹਿੰਦੀ ਸਤਿ ਸ਼੍ਰੀ ਅਕਾਲ ਬੁਲਾਉਣਾ।
ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਹਾਂ।
ਸਤਿ
ਸਤਿ ਸਾਰਿਆਂ ਨੂੰ।
ਜੀ, ਸਤਿ
ਹਾਂ, ਬਹੁਤ ਵਧੀਆ ਲੱਗਿਆ ਸਾਨੂੰ ਹੈ ਨਾ ਮਿਲ ਕੇ।
ਹਾਂਜੀ, ਸਾਨੂੰ ਵੀ।
ਹਾਂ, ਠੀਕ ਹੈ ਗੁਰਚਰਨ ਹੈ। ਹਾਂ, ਯੁਵਰਾਜ ਨੂੰ ਫੋਨ ਕਰ ਲਿਆ ਕਰ।
ਠੀਕ ਹੈ ਜੀ, ਪਰ ਪਤਾ ਨਹੀਂ ਫੋਨ ਨੰਬਰ ਲੈ ਲੈ, ਗੱਲ ਗੁੱਲ ਕਦੇ ਹੁੰਦੀ ਨਹੀਂ।
ਹਾਂ, ਉਹੀ ਤਾਂ ਹੁੰਦਾ ਫਿਰ ਬਿਜ਼ੀ ਹੈ ਨਾ।
ਮੇਰੇ ਕੋਲ ਦੋਨਾਂ ਦੇ ਹੈਗੇ ਆ।
ਅੱਛਾ, ਹਾਂ, ਨਹੀਂ ਕੋਈ ਨਾ, ਕਰ ਲਿਆ ਕਰ ਹੈ ਨਾ। ਹਾਂ।
ਓਕੇ।
ਦੱਸ ਦੀ ਕਿ ਜਾ ਕੇ ਆਈ ਸੀ ਘਰੇ। ਚਲੋ ਜੀ, ਸਾਰੇ ਜਣੇ ਚਲੇ ਗਏ। ਬਹੁਤ ਵਧੀਆ ਲੱਗਿਆ ਮਿਲ ਕੇ ਤੇ ਇਦਾਂ ਹੀ ਸਾਰੇ ਖੁਸ਼-ਖੁਸ਼ ਰਹਿਣ ਤੇ ਸਾਰਿਆਂ ਨੂੰ ਵਧੀਆ ਲੱਗਿਆ ਹੈ ਨਾ। ਹੂੰ ਰੌਣਕਾਂ ਲੱਗ ਗਈਆਂ ਸੀ ਦੋ ਘੜੀ। ਹੁਣ ਫੇਰ ਆਪਾਂ ਸੁੰਨੇ ਸੁੰਨੇ ਜੇ ਇਕੱਲੇ ਇਕੱਲੇ ਜੇ ਬਹਿ ਜਾਣਾ। ਹਮ, ਵਧੀਆ ਰੌਣਕ ਲੱਗੀ ਹੋਈ ਸੀ। ਚਲੋ। ਹਾਂ, ਬਾਹਰ ਰਹਿ ਗਿਆ ਹੈ ਨਾ ਅਚਾਰ। ਮੈਂ ਇੱਧਰ ਕਿਚਨ ਖੋਲ ਕੇ ਆਵਾਂ। ਚਲੋ ਜੀ। ਲੈ ਭਾਈ ਕੁੜੀਓ, ਆਸਟ੍ਰੇਲੀਆ ਵਾਲਿਓ ਸੁੰਨਾ ਕਰ ਗਏ, ਹੁਣ ਸੁੰਨਾ ਸੁੰਨਾ ਹੋ ਗਿਆ ਸਾਰਾ।